ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਸਾਢੇ ਤਿੰਨ ਸੌ ਸਾਲਾ ਆਪ ਸਭ ਜਾਣਦੇ ਹੋ, ਉਸ ਦੇ ਸੰਬੰਧ ਦੇ ਵਿੱਚ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ ਤੇ ਆਪ ਸਭ ਦਾ ਇੱਥੇ ਪਹੁੰਚਣ ਤੇ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਪੰਜਾਬ ਸਰਕਾਰ ਸ਼ਰਧਾ ਤੇ ਸਤਿਕਾਰ ਦੇ ਨਾਲ ਤੇ ਆਪਣਾ ਸਭ ਕੁਝ ਲਗਾ ਕੇ ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਜੀ ਦਾ ਬਹੁਤ ਆਦਰ ਤੇ ਸਤਿਕਾਰ ਦੇ ਨਾਲ ਮਨਾ ਰਹੇ ਹਾਂ। ਪਿਛਲੇ ਕਈ ਮਹੀਨਿਆਂ ਤੋਂ ਮਾਨਯੋਗ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਤੇ ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਸਾਰੇ ਕਾਰਜਕ੍ਰਮ ਜਿਹੜੇ ਆ ਉਲੀਕੇ ਗਏ ਆ ਤੇ ਹੁਣ ਕੱਲ ਚਾਰ ਨਵੰਬਰ ਤੋਂ ਇਹਨਾਂ ਸਮਾਗਮਾਂ ਦੀ ਜਿਹੜੀ ਹੈ ਉਹ ਸ਼ੁਰੂਆਤ ਹੋ ਰਹੀ ਹੈ। ਆਪ ਸਭ ਨੂੰ ਪਤਾ ਹੈ ਕਿ ਪੱਚੀ ਅਕਤੂਬਰ ਨੂੰ ਪੰਜਾਬ ਦੀ ਸਮੁੱਚੀ ਕੈਬਨਿਟ ਗੁਰਦੁਆਰਾ ਸਾਹਿਬ ਸੀਸਗੰਜ ਸਾਹਿਬ ਦਿੱਲੀ ਚਾਂਦਨੀ ਚੌਂਕ ਵਿਖੇ ਨਤਮਸਤਕ ਹੋਈ ਸੀ, ਨੰਗੀ ਪੈਰੀ ਜਾ ਕੇ ਅਰਦਾਸ ਕੀਤੀ ਸੀ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਇਹਨਾਂ ਸਮਾਗਮਾਂ ਦਾ ਜਿਹੜਾ ਹੈ ਕਿ ਸਤਕਾਰ ਦੇ ਨਾਲ, ਮਰਿਆਦਾ ਦੇ ਅਨੁਸਾਰ ਤੇ ਜੋ ਸਾਡਾ ਮਕਸਦ ਹੈ, ਮਕਸਦ ਕੀ ਹੈ ਕਿ ਗੁਰੂ ਸਾਹਿਬ ਦੀ ਸ਼ਹਾਦਤ ਦਾ ਜਿਹੜਾ ਪੈਗਾਮ ਹੈ ਉਹ ਕੁੱਲ ਜਹਾਂ ਤੱਕ, ਕੁੱਲ ਦੇਸ਼ ਤੱਕ, ਕੁੱਲ ਮਾਨਵਤਾ ਤੱਕ ਪਹੁੰਚਾਇਆ ਜਾ ਸਕੇ। ਪੱਚੀ ਅਕਤੂਬਰ ਨੂੰ ਹੀ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਵਿਖੇ ਜਿਹੜਾ ਹੈ ਅਲੌਕਿਕ ਕੀਰਤਨ ਦਰਬਾਰ ਹੋਇਆ ਤੇ ਮੈਂ ਤੇ ਮੇਰੇ ਨਾਲ ਬਾਲੀ ਸਾਹਿਬ, ਦੀਪਕ ਬਾਲੀ ਜੀ, ਸਾਡੇ ਜੋ ਟੂਰਿਜ਼ਮ ਮਹਿਕਮੇ ਦੇ ਸਲਾਹਕਾਰ ਨੇ, ਨਾਲ ਸਾਡੇ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ ਜਿਨ੍ਹਾਂ ਦਾ ਇਹ ਡਿਪਾਰਟਮੈਂਟ ਹੈ ਤੇ ਬਹੁਤ ਉਹ ਵੀ ਇਸ ਵਕਤ ਪਟਿਆਲੇ ਦੇ ਵਿੱਚ ਤਿਆਰੀਆਂ ਦੇਖ ਰਿਹਾ, ਸਰਦਾਰ ਹਰਭਜਨ ਸਿੰਘ ਜੀ ਅੰਮ੍ਰਿਤਸਰ 'ਚ ਤਿਆਰੀਆਂ ਦੇਖ ਰਹੇ ਨੇ। ਤਾਂ ਸਾਡੀ ਸੀਐਮ ਸਾਹਿਬ ਨੇ ਸਾਡੀ ਡਿਊਟੀ ਲਾਈ ਸੀ ਤੇ ਬੜਾ ਮਨ ਨੂੰ ਸਕੂਨ ਆਇਆ ਕਿ ਪੱਚੀ ਅਕਤੂਬਰ ਦਾ ਜਿਹੜਾ ਕੀਰਤਨ ਦਰਬਾਰ ਦਿੱਲੀ ਵਿਖੇ ਹੋਇਆ, ਉਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਿੱਲੀ ਦੀ ਸਿੱਖ ਸੰਗਤਾਂ ਨੇ ਛੇ ਹਜ਼ਾਰ ਤੋਂ ਵੱਧ ਜਿਹੜੀ ਸੰਗਤ ਹੈ ਉਹਨੇ ਉੱਥੇ ਆ ਕੇ ਕੀਰਤਨ ਦਾ ਆਨੰਦ ਮਾਣਿਆ ਤੇ ਪੰਥ ਪ੍ਰਸਿੱਧ ਜਿਹੜੇ ਕੀਰਤਨੀ ਜਥੇ ਹੈ, ਸੰਤ ਮਹਾਂਪੁਰਖ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਸਭ ਦਾ ਬਹੁਤ ਸਹਿਯੋਗ ਰਿਹਾ। ਤੇ ਹੁਣ ਪੰਜਾਬ ਦੇ ਵਿੱਚ ਜਿਹੜੇ ਸਾਡੇ ਸਮਾਗਮ ਹੈ ਕੱਲ ਤੋਂ ਚਾਰ ਤਰੀਕ ਚਾਰ ਨਵੰਬਰ ਨੂੰ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਜਿਵੇਂ ਕਿਹਾ ਸੀ ਕਿ light and sound show, Punjab ਸਰਕਾਰ ਨੇ ਇੱਕ ਬਹੁਤ ਸ਼ਾਨਦਾਰ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸ਼ਰਧਾ ਪੇਸ਼ ਕਰਦਾ ਇੱਕ ਪੰਤਾਲੀ minute the light and sound show ਤਿਆਰ ਕਰਵਾਇਆ, ਜੋ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ, ਜਿਸ ਨੂੰ ਅਸੀਂ ਵੱਡੀ ਗੈਦਰਿੰਗਸ ਦੇ ਵਿੱਚ ਉਸੇ ਉਸ ਜ਼ਿਲ੍ਹੇ ਦੇ ਜਿਹੜੇ ਸਭ ਤੋਂ ਵੱਡੇ ਗਰਾਊਂਡ ਹੈ ਉੱਥੇ ਉਹਨਾਂ ਦਾ ਬੰਦੋਬਸਤ ਕੀਤਾ ਹੈ। ਕੱਲ ਚਾਰ ਨਵੰਬਰ ਨੂੰ ਚਾਰ ਸ਼ਹਿਰਾਂ ਦੇ ਵਿੱਚ ਇਸ ਦੀ ਸ਼ੁਰੂਆਤ ਹੋ ਰਹੀ ਹੈ, ਪਟਿਆਲਾ, ਜਲੰਧਰ, ਫਤਿਹਗੜ੍ਹ ਸਾਹਿਬ ਤੇ ਪਠਾਨਕੋਟ। ਐਦਾਂ ਹੀ ਫਿਰ ਅੱਠ ਤਰੀਕ ਨੂੰ, ਫਿਰ ਗਿਆਰਾਂ ਤਰੀਕ ਨੂੰ, ਫਿਰ ਚੌਦਾਂ ਤਰੀਕ ਨੂੰ, ਫਿਰ ਸਤਾਰਾਂ ਤਰੀਕ ਨੂੰ ਤੇ ਫਿਰ ਵੀਹ ਨਵੰਬਰ ਨੂੰ ਚਾਰ ਚਾਰ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ light and sound show Guru Sahib ਦੇ ਜੀਵਨ, ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਜਿਹੜਾ ਹੈ ਸਮਰਪਿਤ ਹੋਣਗੇ। ਤੇ ਇਸ ਦੇ ਲਈ ਸਾਡੇ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਸਾਹਿਬਾਨ, ਐਸਐਸਪੀ ਸਾਹਿਬਾਨ, ਸਾਰੇ ਮਾਨਯੋਗ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਸਾਰੇ ਤਿਆਰੀਆਂ 'ਚ ਲੱਗੇ ਹੋਏ ਹੈ। ਤੇ ਖਾਸ ਕਰਕੇ ਸਕੂਲੀ ਬੱਚਿਆਂ ਦੀ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਤਾਦਾਦ ਸਾਡੇ ਸਕੂਲੀ ਬੱਚੇ ਆਉਣ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈ ਜਦੋਂ ਆਪਾਂ ਦੇਖਦੇ ਹਾਂ ਤਾਂ ਸਾਡੇ ਉੱਤੇ ਡੂੰਘਾ ਇੰਪ੍ਰੈਸ਼ਨ ਛੱਡਦਾ, ਤਾਂ ਅਸੀਂ ਸਕੂਲੀ ਬੱਚਿਆਂ ਦੇ ਉੱਤੇ ਵੀ ਜ਼ੋਰ ਦੇ ਰਹੇ ਹਾਂ ਕਿ ਵੱਧ ਤੋਂ ਵੱਧ ਆਉਣ। ਇੱਦਾਂ ਹੀ ਫਿਰ ਅੱਠ ਤਰੀਕ ਨੂੰ ਗੁਰਦਾਸਪੁਰ, ਆਪਣਾ ਫਰੀਦਕੋਟ, ਫਾਜ਼ਿਲਕਾ, ਹੁਸ਼ਿਆਰਪੁਰ ਤੇ ਫਿਰ ਗਿਆਰਾਂ ਤੇ ਫਿਰ ਚੌਦਾਂ ਤੇ ਫਿਰ ਸਤਾਰਾਂ ਤੇ ਵੀਹ ਤਰੀਕ ਨੂੰ। ਇਸ ਦੇ ਨਾਲ ਹੀ ਜੀ ਸਾਰੀ ਯੂਨੀਵਰਸਿਟੀਜ਼ ਨੂੰ, ਸਾਰੇ ਕਾਲਜਿਸ ਨੂੰ, ਚਾਹੇ ਉਹ ਪ੍ਰਾਈਵੇਟ ਨੇ ਚਾਹੇ ਉਹ ਸਰਕਾਰੀ ਨੇ, ਸਾਰੀ ਆਈਟੀਆਈਜ਼ ਨੂੰ, ਸਾਰੇ ਪੋਲੀਟੈਕਨਿਕਸ ਨੂੰ ਮੇਰੇ ਵੱਲੋਂ ਚਿੱਠੀ ਲਿਖੀ ਗਈ ਸੀ। ਹਰ ਇੱਕ ਵਿੱਦਿਅਕ ਅਦਾਰੇ ਦੇ ਵਿੱਚ ਜਿਹੜਾ ਹੈ ਸੈਮੀਨਾਰਸ ਹੋਣਗੇ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਰੋਜ਼ ਮੈਂ ਦੇਖਦਾ ਸਾਰੇ ਯੂਨੀਵਰਸਿਟੀਜ਼, ਸਾਰੇ ਕਾਲਜਿਸ ਆਪਣਾ ਆਪਣਾ ਸ਼ਡਿਊਲ ਭੇਜ ਰਹੇ ਆ ਤੇ ਇਕੱਲੇ ਸੈਮੀਨਾਰਸ ਨਹੀਂ, ਹੋਰ ਵੀ ਬਹੁਤ ਸਾਰੇ ਸਮਾਗਮ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਕਰ ਰਹੇ ਨੇ। ਇੱਦਾਂ ਹੀ ਫॉर the first time, ਪਹਿਲੀ ਵਾਰੀ ਅਸੀਂ ਪੰਜਾਬ ਦੇ ਨਰਸਰੀ ਤੋਂ ਲੈ ਕੇ ਬਾਰ੍ਹਵੀਂ ਤੱਕ ਪੜ੍ਹਦੇ ਹਰ ਇੱਕ ਬੱਚੇ ਨੂੰ, ਚਾਹੇ ਉਹ ਸਰਕਾਰੀ ਸਕੂਲ ਹੈ ਚਾਹੇ ਪ੍ਰਾਈਵੇਟ ਸਕੂਲ ਹੈ, ਜਿਹੜੇ ਮਰਜ਼ੀ ਬੋਰਡ ਨਾਲ ਸੰਬੰਧਿਤ ਹੈ, ਅਸੀਂ ਇੱਕ ਪੰਦਰਾਂ ਦਿਨ ਦਾ ਪਾਠਕ੍ਰਮ ਜੋ ਦਸ ਨਵੰਬਰ ਤੋਂ ਸ਼ੁਰੂਆਤ ਹੋਊਗੀ। ਮੈਂ ਵੀ ਸਕੂਲਾਂ 'ਚ ਸਵੇਰੇ ਜਾਊਂਗਾ। ਅਸੀਂ ਐਸ ਜੀ ਪੀ ਸੀ ਤੋਂ ਪੂਰਾ ਉਹਦੀ ਵੈਟਿੰਗ ਕਰਾਈ ਹੈ। ਪੂਰਾ ਪੰਦਰਾਂ ਦਿਨ ਦਾ ਚੈਪਟਰਸ ਜੋ ਮਾਰਨਿੰਗ ਅਸੈਂਬਲੀ ਦੇ ਵਿੱਚ ਦਸ ਤੋਂ ਬਾਰਾਂ ਮਿੰਟ ਦੇ ਵਿੱਚ ਰੈਸੀਟੇਸ਼ਨ ਦੇ ਫਾਰਮ ਦੇ ਵਿੱਚ ਸਕੂਲ ਦਾ ਕੋਈ ਅਧਿਆਪਕ ਜੋ ਪੰਜਾਬੀ ਦੇ ਵਿੱਚ ਪਰਪੱਕ ਹੋਵੇ ਤੇ ਪਲੱਸ ਅਸੀਂ ਉਹਦੀ ਰਿਕਾਰਡਿੰਗ ਵੀ ਤੇ ਸਕ੍ਰਿਪਟਸ ਵੀ ਭੇਜ ਰਹੇ ਹਾਂ ਤਾਂ ਕਿ ਰੋਜ਼ ਰੋਜ਼ਾਨਾ ਤੇ ਕੰਪਲਸਰੀ ਹੈ ਨਰਸਰੀ ਤੋਂ ਲੈ ਕੇ ਬਾਰ੍ਹਵੀਂ ਤੱਕ ਉਹ ਦਸ ਤੋਂ ਬਾਰਾਂ ਮਿੰਟ ਦਾ ਪੰਦਰਾਂ ਦਿਨ ਤੇ ਗੁਰੂ ਸਾਹਿਬ ਦਾ ਪੂਰਾ ਜੀਵਨ, ਗੁਰੂ ਸਾਹਿਬ ਦੇ ਜਨਮ ਤੋਂ ਲੈ ਕੇ ਬਾਬਾ ਬਕਾਲਾ ਸਾਹਿਬ, ਫਿਰ ਚੱਕ ਨਾਨਕੀ, ਫਿਰ ਅਨੰਦਪੁਰ ਸਾਹਿਬ, ਪਟਿਆਲੇ ਦੀ ਮਾਲਵੇ ਦੀ ਫੇਰੀਆਂ, ਗੁਰੂ ਸਾਹਿਬ ਦੀ ਗ੍ਰਿਫਤਾਰੀ, ਗੁਰੂ ਸਾਹਿਬ ਦੀ ਸ਼ਹਾਦਤ ਤੇ ਉਸ ਤੋਂ ਬਾਅਦ ਖਾਲਸੇ ਦੀ ਸਿਰਜਣਾ, ਫਿਰ ਉਹ ਛੋਟੇ ਸਾਹਿਬਜ਼ਾਦਿਆਂ ਤੱਕ ਪੰਦਰਾਂ ਦਿਨ ਦੇ। ਤੇ ਕੋਸ਼ਿਸ਼ ਇਹ ਕੀਤੀ ਹੈ ਕਿ ਦਸ ਤੋਂ ਬਾਰਾਂ ਮਿੰਟ ਤੋਂ ਲੈਂਥੀ ਨਾ ਹੋਵੇ ਤਾਂ ਕਿ ਬੱਚੇ ਉਹਨੂੰ ਐਜ਼ ਅ ਸਟੋਰੀ ਫਾਰਮ ਦੇ ਵਿੱਚ ਸਾਰਾ ਗੁਰੂ ਸਾਹਿਬ ਦਾ ਇਤਿਹਾਸ ਜਿਹੜਾ ਹੈ ਉਹ ਸੁਣ ਸਕਣ। ਨਾਲ ਹੀ ਇਹ ਸਮਾਗਮ ਚੱਲਣਗੇ, ਲਾਈਟ ਐਂਡ ਸਾਊਂਡ ਸ਼ੋਜ਼ ਪੂਰੇ ਪੰਜਾਬ, ਤਾਂ ਕਿ ਬੱਚੇ ਜਿਹੜੇ ਹੈ ਸਾਡਾ ਆਉਣ ਵਾਲਾ ਭਵਿੱਖ ਹੈ ਉਹ ਗੁਰੂ ਸਾਹਿਬ ਦੀ ਸ਼ਹਾਦਤ ਦੇ ਬਾਰੇ ਜਾਣ ਸਕੇ ਤੇ ਉਸ ਨੂੰ ਸਜਦਾ ਕਰੇ। ਇੱਦਾਂ ਹੀ ਜੀ ਅਠਾਰਾਂ ਨਵੰਬਰ ਨੂੰ ਸ਼੍ਰੀਨਗਰ ਵਿਖੇ ਪਹਿਲਾਂ ਗੁਰਦੁਆਰਾ ਮਟਨ ਸਾਹਿਬ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ, ਜਿੱਥੋਂ ਇਹ ਸਾਰਾ ਸਫ਼ਰ ਸ਼ੁਰੂ ਹੁੰਦਾ ਹੈ, ਉੱਥੇ ਪਹਿਲਾਂ ਸਾਡੇ ਸਾਰੇ ਸਾਥੀ ਅਸੀਂ ਨਤਮਸਤਕ ਹੋਵਾਂਗੇ ਤੇ ਫਿਰ ਅਠਾਰਾਂ ਨਵੰਬਰ ਨੂੰ ਸ਼ਾਮੀ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ਼੍ਰੀਨਗਰ ਵਿਖੇ ਕੀਰਤਨ ਦਰਬਾਰ ਹੋਊਗਾ ਚਾਰ ਤੋਂ ਸੱਤ ਵਜੇ ਤੱਕ, ਜਿਸ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ bhagwant mann ਜੀ, ਸਾਡੇ ਮਾਨਯੋਗ ਜਿਹੜੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਸਾਡੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਸ਼੍ਰੀ ਉਮਰ ਅਬਦੁੱਲਾ ਜੀ, ਤਿੰਨੋਂ ਜਿਹੜੇ ਹੈ ਸੰਗਤ ਦੇ ਵਿੱਚ ਬੈਠਣਗੇ ਆ ਕੇ। ਤੇ ਨਾਲ ਹੀ ਉੱਨੀ ਨਵੰਬਰ ਨੂੰ ਸਵੇਰੇ ਗਿਆਰਾਂ ਵਜੇ ਸ਼੍ਰੀਨਗਰ ਤੋਂ ਜਿਹੜਾ ਪਹਿਲਾ ਨਗਰ ਕੀਰਤਨ ਹੈ ਉਹ ਆਰੰਭਿਆ ਜਾਊਗਾ।
ਅਸੀਂ ਖੁਦ ਜਾ ਕੇ ਸ਼੍ਰੀਨਗਰ ਵਿਖੇ ਜਾ ਕੇ ਜਿੰਨੀ ਵੀ ਜੰਮੂ ਤੇ ਸ਼੍ਰੀਨਗਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਉਹਨਾਂ ਸਾਰਿਆਂ ਨੂੰ ਇਸ ਦਾ ਹਿੱਸਾ ਬਣਾ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਵੱਡੀ ਗਿਣਤੀ ਦੇ ਵਿੱਚ ਕਸ਼ਮੀਰੀ ਪੰਡਤ ਤੇ ਕਸ਼ਮੀਰੀ ਸਿੱਖ ਸ਼੍ਰੀਨਗਰ ਤੋਂ ਚਾਲੇ ਪਾਣਗੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਦੇ ਹੋਏ। ਉਹੀ ਇਤਿਹਾਸ ਦੇ ਪੰਨੇ ਦੁਬਾਰਾ ਜਿਹੜੇ ਹੈ। ਤੇ ਇਹ ਜਿਹੜਾ ਨਗਰ ਕੀਰਤਨ ਹੈ ਵਾਇਆ ਜੰਮੂ, ਵਾਇਆ ਪਠਾਨਕੋਟ, ਹੁਸ਼ਿਆਰਪੁਰ ਹੁੰਦਾ ਹੋਇਆ ਅਨੰਦਪੁਰ ਸਾਹਿਬ ਬਾਈ ਤਰੀਕ ਨੂੰ ਪਹੁੰਚੂਗਾ। ਤਿੰਨ ਹੋਰ ਨਗਰ ਕੀਰਤਨ, ਜਿਨ੍ਹਾਂ ਵਿੱਚੋਂ ਇੱਕ ਨਗਰ ਕੀਰਤਨ ਗੁਰਦਾਸਪੁਰ ਤੋਂ, ਫਿਰ ਵਾਇਆ ਅੰਮ੍ਰਿਤਸਰ, ਜਲੰਧਰ। ਇੱਕ ਜਿਹੜਾ ਨਗਰ ਕੀਰਤਨ ਹੈ ਜੀ ਉਹ ਬਾਬਾ ਫਰੀਦ ਦੀ ਧਰਤੀ ਫਰੀਦਕੋਟ ਤੋਂ ਵਾਇਆ ਫਿਰੋਜ਼ਪੁਰ, ਮੋਗਾ, ਲੁਧਿਆਣਾ ਹੁੰਦੇ ਹੋਏ, ਤੇ ਇੱਕ ਨਗਰ ਕੀਰਤਨ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਵਾਇਆ ਬਠਿੰਡਾ, ਵਾਇਆ ਸੰਗਰੂਰ, ਪਟਿਆਲਾ, ਵਾਇਆ ਮੋਹਾਲੀ ਹੁੰਦੇ ਹੋਏ। ਚਾਰੋਂ ਨਗਰ ਕੀਰਤਨ ਜਿਹੜੇ ਆ ਉਹ ਬਾਈ ਨਵੰਬਰ ਨੂੰ ਸ਼ਾਮ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਜਾਣਗੇ। ਇਹਨਾਂ ਚਾਰੋਂ ਨਗਰ ਕੀਰਤਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀ, ਪੰਜਾਬ ਸਰਕਾਰ ਦੇ ਅਧਿਕਾਰੀ, ਪੰਜਾਬ ਸਰਕਾਰ ਦੇ ਐਮਐਲਏ, ਆਮ ਆਦਮੀ ਪਾਰਟੀ ਦੇ ਵਰਕਰ, ਜਿੰਨੇ ਵੀ ਹੈ, ਸਾਡਾ ਸਾਰਿਆਂ ਦਾ ਕੰਮ ਬਤੌਰ ਸੇਵਾਦਾਰ ਹੈ। ਰਸਤਿਆਂ ਦੇ ਉੱਤੇ ਸਾਫ਼ ਸਫਾਈ ਕਰਨੀ, ਝਾੜੂ ਮਾਰਨਾ, ਗੁਰੂ ਸਾਹਿਬ ਦਾ ਸਤਿਕਾਰ ਦੇਖਣਾ, ਇਹਨਾਂ ਚਾਰੋਂ ਨਗਰ ਕੀਰਤਨਾਂ ਦੀ ਜਿਹੜੀ ਰਹਿਨੁਮਾਈ ਹੈ ਉਹ ਸਾਡੇ ਪੰਥ ਦੇ ਜਿਹੜੇ ਹੈ ਮਹਾਨ ਸੰਤ ਪਰਖ ਸੰਤ ਮਹਾਪੁਰਖ, ਕਾਰ ਸੇਵੇ ਵਾਲੇ ਬਾਬਾ ਜੀ, ਉਹ ਸਾਰੇ ਕਰ ਰਹੇ ਆ। ਉਸ ਦੀ ਡਿਟੇਲ ਵੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੇ ਦਾਂਗੇ। ਸਾਰਿਆਂ ਦੀ ਰਹਿਨੁਮਾਈ ਚਾਰੋਂ ਨਗਰ ਕੀਰਤਨਾਂ ਦੀ ਸੰਤ ਮਹਾਪੁਰਖ ਕਰਨਗੇ। ਅਸੀਂ ਪੰਜਾਬ ਸਰਕਾਰ 'ਚ, ਚਾਹੇ ਉਹ ਮੇਰਾ ਕੋਈ ਸਾਥੀ ਮੰਤਰੀ ਹੈ ਜਾਂ ਸਾਡੀ ਕੋਈ ਹੋਰ ਟੀਮ ਮੈਂਬਰ ਹੈ, ਕੋਈ ਐਮਐਲਏ ਹੈ, ਕੋਈ ਡੀਸੀ ਹੈ, ਕੋਈ ਐਸਐਸਪੀ ਹੈ, ਸਾਡਾ ਸਾਰਿਆਂ ਦਾ ਕੰਮ ਇਹ ਹੈ ਕਿ ਗੁਰੂ ਸਾਹਿਬ ਦਾ ਸਤਿਕਾਰ ਹੋਵੇ, ਅਸੀਂ ਸੜਕਾਂ ਸਾਫ਼ ਕਰੀਏ, ਸੰਗਤ ਦੀ ਸਹੂਲਤ ਲਈ ਜੋ ਜੋ ਕਰ ਸਕਦੇ ਹਾਂ ਅਸੀਂ ਉਹ ਕਰੀਏ। ਤੇਈ, ਚੌਵੀ, ਪੱਚੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ਵ ਪੱਧਰੀ ਜਿਹੜੇ ਸਮਾਗਮ ਹੋਣਗੇ, ਜਿਨ੍ਹਾਂ ਦੇ ਤਿਆਰੀਆਂ ਦਿਨ ਰਾਤ ਅਸੀਂ ਲੱਗੇ ਹੋਏ ਹਾਂ। ਪੂਰੇ ਸ਼੍ਰੀ ਅਨੰਦਪੁਰ ਸਾਹਿਬ ਦੇ ਇੱਕ ਇੱਕ ਕੋਨੇ ਦੇ ਵਿੱਚ ਇਸ ਵਕਤ ਕੰਮ ਚੱਲ ਰਿਹਾ, ਹਰ ਤਰੀਕੇ ਦੇ, ਚਾਹੇ ਉਹ ਸਾਫ਼ ਸਫਾਈ ਦਾ ਕੰਮ ਹੋਵੇ, ਸੜਕਾਂ ਦਾ ਕੰਮ ਹੋਵੇ, ਪੰਡਾਲਾਂ ਦਾ ਕੰਮ ਹੋਵੇ, ਟੈਂਟ ਸਿਟੀ ਦਾ ਕੰਮ ਹੋਵੇ, ਸ਼੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਇਹਨਾਂ ਸਮਾਗਮਾਂ ਦੇ ਲਈ ਦਿਨ ਰਾਤ ਉੱਥੇ ਕੰਮ ਚੱਲ ਰਿਹਾ। ਤੇਈ ਨਵੰਬਰ ਨੂੰ ਸਵੇਰੇ ਦਸ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਮਾਨਯੋਗ ਮੁੱਖ ਮੰਤਰੀ ਸਾਹਿਬ ਬਤੌਰ ਸੰਗਤ ਦੇ ਵਿੱਚ ਉੱਥੇ ਅਰਦਾਸ ਕਰਨਗੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੀ ਹੋਣਗੇ। ਤੇ ਉਸ ਤੋਂ ਬਾਅਦ ਤੇਈ ਨਵੰਬਰ ਨੂੰ ਹੀ ਗਿਆਰਾਂ ਵਜੇ ਜਿਹੜਾ ਸਾਡਾ ਮੇਨ ਪੰਡਾਲ ਹੈ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਸਾਹਮਣੇ ਇੱਕ ਵੱਡਾ ਪੰਡਾਲ ਜਿਹੜਾ ਹੈ ਉਹ ਸਜਾਇਆ ਜਾ ਰਿਹਾ। ਸਰਵ ਧਰਮ ਸੰਮੇਲਨ ਜਿਹੜਾ ਹੈ ਉਹ ਆਯੋਜਨ ਕੀਤਾ ਜਾਊਗਾ, ਜਿਸ ਦੇ ਵਿੱਚ ਸਾਰੇ ਧਰਮਾਂ ਦੇ ਸੰਤ ਮਹਾਂਪੁਰਖ, ਉਹਨਾਂ ਦੇ ਨੁਮਾਇੰਦਿਆਂ ਨੂੰ ਅਸੀਂ ਸੱਦਾ ਦੇ ਰਹੇ ਹਾਂ, ਸਾਰਿਆਂ ਨੂੰ ਜਿਹੜਾ ਹੈ ਸੱਦਾ ਦੇ ਰਹੇ ਹਾਂ। ਬਹੁਤ ਸਾਰੇ ਸੰਤ ਮਹਾਂਪੁਰਖਾਂ ਨੇ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਸ਼ਡਿਊਲਸ ਫਾਈਨਲ ਹੋ ਚੁੱਕੇ ਨੇ। ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਜੋ ਆਰਟ ਆਫ ਲਿਵਿੰਗ ਦੇ ਪ੍ਰਮੁਖੀ ਨੇ ਉਹ ਵੀ ਆ ਰਹੇ ਨੇ, ਲੋਕੇਸ਼ ਮੁਨੀ ਜੀ, ਹਰ ਬਹੁਤ ਸਾਰੇ ਜੈਨ ਧਰਮ ਤੋਂ, ਬੁੱਧ ਧਰਮ ਤੋਂ, ਇਸਲਾਮ ਧਰਮ ਤੋਂ, ਅਜਮੇਰ ਸ਼ਰੀਫ ਤੋਂ, ਨਿਜ਼ਾਮੁਦੀਨ ਦਿੱਲੀ ਤੋਂ, ਹਰ ਧਰਮ ਤੋਂ ਜਿਹੜੇ ਆ ਸਾਡੇ ਜਿਹੜੇ ਸੰਤ ਮਹਾਂਪੁਰਖ ਨੇ, ਬ੍ਰਿੰਦਾਵਨ ਤੋਂ, ਅਯੋਧਿਆ ਤੋਂ, ਕਾਸ਼ੀ ਤੋਂ, ਵੱਖ-ਵੱਖ ਜਿਹੜੇ ਸਾਡੇ ਪੰਜਾਬ 'ਚ ਧਾਰਮਿਕ ਸਥਾਨ ਹੈ, ਸਾਡੇ ਸਾਰੇ ਸਿੱਖ ਧਰਮ ਦੇ ਨਾਲ ਜੁੜੇ ਸਾਰੇ ਸੰਤਾਂ ਮਹਾਂਪੁਰਖਾਂ ਨੂੰ, ਸਾਡੇ ਪੰਜੋ ਤਖਤ ਸਾਹਿਬਾਨਾਂ ਨੂੰ, ਸਾਡੇ ਸਾਥੀ ਜਿਹੜੇ ਹੈ ਉਹ ਇਹਨਾਂ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੂੰ ਵੀ ਅਸੀਂ ਨਿਮੰਤਰਣ ਦੇਵਾਂਗੇ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਜੀ ਨੂੰ, ਐਸ ਜੀ ਪੀ ਸੀ ਦੇ ਪ੍ਰਧਾਨ ਨੂੰ, ਅਸੀਂ ਖੁਦ ਜਾ ਕੇ ਤਖਤ ਸ੍ਰੀ ਹਜ਼ੂਰ ਸਾਹਿਬ ਨਤਮਸਤਕ ਹੋਏ ਹਾਂ, ਪਟਨਾ ਸਾਹਿਬ, ਸਾਰਿਆਂ ਨੂੰ, ਸਭ ਨੂੰ ਸੱਦਾ। ਤੇ ਕੋਸ਼ਿਸ਼ ਇਹ ਹੈ ਕਿ ਸਰਵ ਧਰਮ ਸੰਮੇਲਨ, ਕਿ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੈ ਉਹ ਇੱਕ ਧਰਮ ਦੇ ਲਈ ਨਹੀਂ ਸੀ, ਉਹ ਕਿਸੇ ਹੋਰ ਧਰਮ ਲਈ ਸੀ, ਉਹ ਮਾਨਵਤਾ ਦੇ ਲਈ ਸੀ, ਉਹ ਧਰਮ ਦੀ ਆਜ਼ਾਦੀ ਲਈ ਸੀ। ਤੇ ਅਸੀਂ ਉਸ ਨੂੰ ਬੜੀ ਬੜੇ ਸ਼ਰਧਾ ਦੇ ਨਾਲ ਸਰਵ ਧਰਮ ਸੰਮੇਲਨ ਤੇ ਨਾਲ ਹੀ ਤੇਈ ਨਵੰਬਰ ਨੂੰ ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਦਿਵਸ ਵੀ ਹੈ। ਤਾਂ ਸ਼ਾਮ ਨੂੰ ਇੱਕ ਅਲੌਕਿਕ ਕੀਰਤਨ ਦਰਬਾਰ ਜਿਹੜਾ ਹੈ ਉਹ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਹੋਊਗਾ। ਤੇਈ, ਚੌਵੀ, ਪੱਚੀ ਨਵੰਬਰ ਨੂੰ ਪੰਜਾਬ, ਰਾਦਰ ਮੈਂ ਕਹਾਂ ਕਿ ਬਲਕਿ ਨਾਰਦਰਨ ਇੰਡੀਆ ਦੇ ਵਿੱਚ ਪਹਿਲੀ ਵਾਰੀ ਡਰੋਨ ਸ਼ੋਅ ਹੋਣ ਜਾ ਰਹੀ ਹੈ। ਪੰਜ ਸੌ ਡਰੋਨਸ ਦਾ ਜਿਹੜਾ ਡਰੋਨ ਸ਼ੋਅ ਹੈ ਉਹ ਰੋਜ਼ਾਨਾ ਤਿੰਨੋਂ ਦਿਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਰਾਸਤ ਖਾਲਸਾ ਵਿਖੇ ਸ਼ਾਮੀ ਪੰਜ ਵਜੇ, ਜੋ ਲਗਭਗ ਵੀਹ ਬਾਈ ਮਿੰਟ ਦੇ ਵਿੱਚ ਆਸਮਾਨ ਦੇ ਉੱਤੇ ਡਰੋਨਸ ਦੀ ਮਦਦ ਦੇ ਨਾਲ ਗੁਰੂ ਸਾਹਿਬ ਜੀ ਦਾ ਸਾਰਾ ਜੀਵਨ ਤੇ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਾਰੀ ਸੰਗਤਾਂ ਨੂੰ ਇੱਕ ਮੌਕਾ ਮਿਲੂਗਾ ਅਸੀਂ ਸਜਦਾ ਕਰ ਸਕੀਏ। ਉਹ ਵੀ ਆਪਣੇ ਆਪ 'ਚ ਇੱਕ ਅਲੌਕਿਕ ਜਿਹੜਾ ਦ੍ਰਿਸ਼ ਹੋਊਗਾ, ਪਹਿਲੀ ਵਾਰੀ ਪੰਜਾਬ 'ਚ ਹੋ ਰਿਹਾ। ਆਪ ਚੌਵੀ ਨਵੰਬਰ, ਤੇਈ, ਚੌਵੀ, ਪੱਚੀ ਨੂੰ ਜੀ ਤਿੰਨੋਂ ਦਿਨ ਸ਼ਾਮੀ। ਚੌਵੀ ਨਵੰਬਰ ਨੂੰ ਜੀ ਜਿਹੜਾ ਹੈ ਸਵੇਰੇ ਸੱਤ ਵਜੇ ਸ਼੍ਰੀ ਕੀਰਤਪੁਰ ਸਾਹਿਬ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ। ਤੇ ਮੈਂ ਸਮਝਦਾ ਇਹ ਨਗਰ ਕੀਰਤਨ ਜਿਹੜਾ ਸਾਡੇ ਦਿਲ ਦੇ ਸਭ ਤੋਂ ਕਰੀਬ ਹੈ, ਕਿਉਂਕਿ ਜਦੋਂ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਆਉਂਦੇ ਆ ਆਪਣੀ ਬੁੱਕਲ ਦੇ ਵਿੱਚ ਆਪਣੀ ਜਾਨ ਤੇ ਖੇਡ ਕੇ, ਤਾਂ ਜਦੋਂ ਸ਼੍ਰੀ ਕੀਰਤਪੁਰ ਸਾਹਿਬ ਪਹੁੰਚਦੇ ਆ ਤਾਂ ਬਾਲ ਗੋਬਿੰਦ ਰਾਏ, ਸਾਰਾ ਪਰਿਵਾਰ, ਸਿੱਖ ਸੰਗਤ ਉਹਨਾਂ ਨੂੰ ਜਾ ਕੇ ਉੱਥੇ ਸੀਸ ਲੈਂਦੇ ਨੇ। ਤੇ ਉਹੀ ਥਾਂ ਹੈ ਕੀਰਤਪੁਰ ਸਾਹਿਬ ਜਿੱਥੇ ਦਸ਼ਮੇਸ਼ ਪਿਤਾ ਬਾਬਾ ਜੀਵਨ ਸਿੰਘ ਜੀ ਨੂੰ ਗਲ ਲਾ ਕੇ ਕਹਿੰਦੇ ਆ ਰੰਗਰੇਟੇ ਗੁਰੂ ਕੇ ਬੇਟੇ, ਤੇ ਆਖਦੇ ਹਨ ਕਿ ਤੁਸੀਂ ਸਾਡੇ ਪਿਤਾ ਦਾ ਸੀਸ ਨਹੀਂ ਲੈ ਕੇ ਆਏ, ਤੁਸੀਂ ਸਾਡੇ ਸਾਡਾ ਸੂਰਜ ਲੈ ਕੇ ਆਏ ਹੋ। ਤੇ ਉੱਥੋਂ ਸ਼੍ਰੀ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਤੱਕ, ਗੁਰਦੁਆਰਾ ਸੀਸਗੰਜ ਸਾਹਿਬ ਤੱਕ, ਜਿੱਥੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ ਸੀ, ਸੀਸ ਭੇਟ ਨਗਰ ਕੀਰਤਨ ਬਹੁਤ ਹੀ ਸ਼ਰਧਾ ਤੇ ਸਤਿਕਾਰ ਦੇ ਨਾਲ ਗੁਰੂ ਸਾਹਿਬ ਦੀ ਪਾਲਕੀ ਦੇ ਅੱਗੇ ਇੱਕ ਇੱਕ ਇੰਚ ਦੇ ਉੱਤੇ ਜਿਹੜੇ ਫੁੱਲ ਜਿਹੜੇ ਹੈ ਉਹ ਰੱਖੇ ਜਾਣਗੇ। ਤੇ ਸਾਡੇ ਸਾਰੇ ਐਮ ਐਲ ਏ ਸਾਹਿਬਾਨ, ਸਾਰੇ ਮੰਤਰੀ ਸਾਹਿਬਾਨ ਤੇ ਖੁਦ ਮੁੱਖ ਮੰਤਰੀ ਸਾਹਿਬ ਅਰਦਾਸ ਕਰਕੇ ਜਿਹੜਾ ਹੈ ਅਰਦਾਸ ਦੇ ਵਿੱਚ ਸ਼ਾਮਿਲ ਹੋ ਕੇ ਇਸ ਨਗਰ ਕੀਰਤਨ ਦੇ ਵਿੱਚ ਉਹ ਵੀ ਸ਼ਾਮਿਲ ਹੋਣਗੇ ਬਤੌਰ ਇੱਕ ਸ਼ਰਧਾਲੂ, ਬਤੌਰ ਇੱਕ ਸਿੱਖ। ਤੇ ਬੜੀ ਹੀ ਸ਼ਰਧਾ ਦੇ ਨਾਲ ਗਿਆਰਾਂ ਕਿਲੋਮੀਟਰ ਦਾ ਜਿਹੜਾ ਪਿੰਡ ਹੈ ਉਹ ਇੱਕ ਮੈਂ ਸਮਝਦਾ ਬਹੁਤ ਇਹ ਇਤਿਹਾਸ ਨੂੰ ਯਾਦ ਕਰਦੇ ਹੋਏ, ਉਹਨਾਂ ਪਲਾਂ ਨੂੰ ਯਾਦ ਕਰਦੇ ਹੋਏ, ਜਿੱਥੇ ਅਸੀਂ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ, ਭਾਈ ਸਤੀ ਦਾਸ ਜੀ ਨੂੰ, ਭਾਈ ਮਤੀ ਦਾਸ ਜੀ ਨੂੰ, ਭਾਈ ਦਿਆਲਾ ਜੀ ਨੂੰ ਅਸੀਂ ਸ਼ਰਧਾ ਜਿਹੜਾ ਹੈ ਉਹਨਾਂ ਨੂੰ ਸਜਦਾ ਕਰਦੇ ਹਾਂ, ਉੱਥੇ ਹੀ ਬਾਬਾ ਜੀਵਨ ਸਿੰਘ ਜੀ, ਉਹਨਾਂ ਦੀ ਜੋ ਕੁਰਬਾਨੀ ਹੈ ਉਹਨਾਂ ਨੂੰ ਵੀ ਸਜਦਾ ਕਰਦੇ ਹਾਂ। ਲੱਖੀ ਸ਼ਾਹ ਵੰਜਾਰਾ ਜੀ ਦੀ ਜੋ ਕੁਰਬਾਨੀ ਹੈ ਉਹਨਾਂ ਨੂੰ ਵੀ ਅਸੀਂ ਸਜਦਾ ਕਰਦੇ ਹਾਂ। ਤੇ ਚੌਵੀ ਨਵੰਬਰ ਨੂੰ ਜਿਵੇਂ ਆਪ ਸਭ ਜਾਣਦੇ ਹੋ, ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਤੋਂ ਉੱਠ ਕੇ ਬਤੌਰ ਸਤਕਾਰ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਤਕਾਰ ਦਿੰਦੇ ਹੋਏ ਗੁਰੂ ਸਾਹਿਬ ਵੱਲੋਂ ਵਸਾਈ ਹੋਈ ਨਗਰੀ, ਜੋ ਗੁਰੂ ਸਾਹਿਬ ਨੇ ਆਪ ਮੁੱਲ ਖਰੀਦ ਕੇ ਜੋ ਸ਼ਹਿਰ ਵਸਾਇਆ, ਜਿਸ ਦਾ ਪਹਿਲਾ ਨਾਮ ਚੱਕ ਨਾਨਕੀ ਸੀ ਤੇ ਬਾਅਦ ਚੋਂ ਦਸ਼ਮੇਸ਼ ਪਿਤਾ ਨੇ ਉਸ ਦੇ ਵਿੱਚ ਹੋਰ ਇਲਾਕਾ ਜੋੜ ਕੇ ਸ਼੍ਰੀ ਅਨੰਦਪੁਰ ਸਾਹਿਬ ਰੱਖ ਦਿੱਤਾ, ਉਸ ਨਗਰੀ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਹੋਊਗੀ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਤੇ ਹੋਰ ਵੀ ਮਨ ਨੂੰ ਬੜਾ ਸਕੂਨ ਆਉਂਦਾ ਕਿ ਇਹ ਵਿਧਾਨ ਸਭਾ ਭਾਈ ਜੈਤਾ ਜੀ ਦੇ ਮੈਮੋਰੀਅਲ 'ਚ ਹੋਣ ਜਾ ਰਹੀ ਹੈ, ਜਿਨ੍ਹਾਂ ਦਾ ਇਸ ਇਤਿਹਾਸ ਦੇ ਵਿੱਚ ਇੰਨਾ ਵੱਡਾ ਯੋਗਦਾਨ ਹੈ। ਤੇ ਉੱਥੇ ਬੜੇ ਹੀ ਸ਼ਰਧਾ ਦੇ ਨਾਲ ਜਿਹੜਾ ਹੈ ਤੇ ਛੇ ਤਰੀਕ ਨੂੰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਉਹ ਵੀ ਸ਼੍ਰੀ ਅਨੰਦਪੁਰ ਸਾਹਿਬ ਆ ਰਹੇ ਆ। ਤਿਆਰੀਆਂ ਦੇ ਲਈ ਅਸੀਂ ਰੋਜ਼ ਉੱਥੇ ਹੀ ਹੁੰਦੇ ਹਾਂ, ਬਹੁਤ ਦਿਲ ਦੇ ਨਾਲ ਜਿਹੜਾ ਹੈ ਰੂਹ ਦੇ ਨਾਲ ਅਸੀਂ ਤਿਆਰੀਆਂ 'ਚ ਲੱਗੇ ਹੋਏ ਹਾਂ। ਇੱਦਾਂ ਹੀ ਫਿਰ ਜੀ ਚੌਵੀ ਨਵੰਬਰ ਨੂੰ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਜਿਹੜਾ ਸਾਡਾ ਮੁੱਖ ਪੰਡਾਲ ਹੈ ਉਸ ਦੇ ਵਿੱਚ ਢਾਡੀ ਵਾਰਾਂ ਕਵਿਸ਼ਰੀ ਜਥੇ ਜਿਹੜੇ ਹੈ ਉਹ ਗੁਰ ਇਤਿਹਾਸ ਸੰਗਤਾਂ ਨਾਲ ਸਾਂਝਾ ਕਰਨਗੇ। ਦੋ ਤੋਂ ਚਾਰ ਵਜੇ ਤੱਕ ਚਰਨ ਗੰਗਾ ਸਟੇਡੀਅਮ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਸਾਡੇ ਨਿਹੰਗ ਜਥੇਬੰਦੀਆਂ ਨੇ, ਸਾਡੇ ਨਿਹੰਗ ਸਿੰਘ ਨੇ, ਉਹ ਗਟਕਾ ਖੇਡਣਗੇ, ਜਿਹੜਾ ਖਾਲਸਾਈ ਜਹਲੋ ਜੋਹੋ ਜਲਾਲ ਹੈ ਉਹ ਪੇਸ਼ ਕਰਨਗੇ। ਤੇ ਫਿਰ ਚੌਵੀ ਤਰੀਕ ਨੂੰ ਸ਼ਾਮੀ ਡਰੋਨ ਸ਼ੋਅ ਹੈ ਤੇ ਚੌਵੀ ਨਵੰਬਰ ਨੂੰ ਸ਼ਾਮੀ ਫਿਰ ਕੀਰਤਨ ਦਰਬਾਰ ਹੈ, ਜਿਸ ਦੇ ਵਿੱਚ ਪੰਥ ਪ੍ਰਸਿੱਧ ਕੀਰਤਨੀ ਜਥੇ ਤੇ ਖਾਸ ਕਰਕੇ ਤੰਤੀ ਸਾਜ਼ਾਂ ਦੇ ਨਾਲ ਸ਼ਲੋਕ ਮਹੱਲਾ ਨੌਵਾਂ ਜਿਹੜਾ ਹੈ ਉਹ ਉਹਦਾ ਕੀਰਤਨ ਹੋਊਗਾ। ਪੱਚੀ ਨਵੰਬਰ ਨੂੰ ਸਵੇਰੇ ਦਸ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਉਸ ਤੋਂ ਉਪਰੰਤ ਦਸ ਤੋਂ ਸਾਢੇ ਗਿਆਰਾਂ ਵਜੇ ਤੱਕ ਮੇਨ ਪੰਡਾਲ ਦੇ ਵਿੱਚ ਕੀਰਤਨ ਹੋਵੇਗਾ ਤੇ ਸਾਢੇ ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਸਰਬੱਤ ਦੀ ਭਲਾ ਇਕੱਤਰਤਾ, ਜਿਸ ਦੇ ਵਿੱਚ ਅਸੀਂ ਦੇਸ਼ ਭਰ ਦੇ ਮੁੱਖ ਮੰਤਰੀਆਂ ਨੂੰ ਵੀ ਸੱਦਾ ਦਿੱਤਾ ਹੈ। ਸਾਡੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੇਸ਼ ਦੇ ਮਹਾਮਹਿਮ ਰਾਸ਼ਟਰਪਤੀ ਜੀ ਨੂੰ ਵੀ ਸੱਦਾ ਦੇ ਕੇ ਆਏ ਹੈ। ਹੋਰ ਵੀ ਸੱਦੇ ਜਿਹੜੇ ਸੁਪਰੀਮ ਕੋਰਟ ਦੇ ਜੱਜਿਸ ਨੂੰ, ਚੀਫ ਜਸਟਿਸ ਆਫ ਇੰਡੀਆ ਨੂੰ, ਅੰਬੈਸਡਰਸ ਨੂੰ ਲਗਾਤਾਰ ਰੋਜ਼ਾਨਾ ਜਿਹੜੇ ਜਾ ਰਹੇ ਹੈ ਤੇ ਉਹ ਸਰਬੱਤ ਦਾ ਭਲਾ ਇਕੱਤਰਤਾ ਹੋਵੇਗੀ। ਤੇ ਸ਼ਾਮੀ ਫਿਰ ਜਿਹੜਾ ਹੈ ਡਰੋਨ ਸ਼ੋਅ ਹੈ। ਸਤਾਈ ਨਵੰਬਰ ਨੂੰ ਪੰਜਾਬ ਦੇ ਸਾਰੀ ਕੈਬਨਿਟ, ਜਿਵੇਂ ਅਸੀਂ ਪੱਚੀ ਅਕਤੂਬਰ ਨੂੰ ਗਏ ਸੀ, ਸਤਾਈ ਨਵੰਬਰ ਨੂੰ ਪੰਜਾਬ ਦੀ ਸਾਰੀ ਕੈਬਨਿਟ ਦੁਬਾਰਾ ਦਿੱਲੀ ਜਾ ਕੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸ਼ੁਕਰਾਨੇ ਦੀ ਅਰਦਾਸ ਕਰੂਗੀ।
ਕਰੂਗੀ। ਇਸ ਦੇ ਨਾਲ ਨਾਲ ਇਹਨਾਂ ਸਮਾਗਮਾਂ ਦੀ ਤਿਆਰੀ ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਹੈ ਇੱਕ ਟੈਂਟ ਸਿਟੀ, ਤਿੰਨ ਟੈਂਟ ਸਿਟੀਆਂ ਬਣਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਟੈਂਟ ਸਿਟੀ ਹੈ ਉਸ ਦਾ ਨਾਮ ਅਸੀਂ ਚੱਕ ਨਾਨਕੀ ਰੱਖਿਆ, ਜਿਵੇਂ ਗੁਰੂ ਸਾਹਿਬ ਨੇ ਜਦੋਂ ਇਹ ਸ਼ਹਿਰ ਵਸਾਇਆ ਜੋ ਪਹਿਲਾ ਨਾਮ ਸੀ। ਇਹ ਸਭ ਤੋਂ ਵੱਡੀ ਟੈਂਟ ਸਿਟੀ ਹੋਊਗੀ ਚੰਡੇਸਰ ਪਿੰਡ, ਜੋ ਦੋ ਕਿਲੋਮੀਟਰ ਹੈ ਤਖਤ ਸਾਹਿਬ ਤੋਂ। ਸੰਗਤ ਦੀ ਸਹੂਲਤ ਨੂੰ ਦੇਖਦੇ ਹੋਏ ਦੋ ਕਿਲੋਮੀਟਰ ਹੈ ਤਖਤ ਸਾਹਿਬ ਦੀ ਤੋਂ ਦੂਰੀ ਜਿਹੜੀ ਹੈ, ਗੁਰਦੁਆਰਾ ਸੀਸਗੰਜ ਸਾਹਿਬ ਤੋਂ ਵੀ ਲਗਭਗ ਪੌਣੇ ਦੋ ਕਿਲੋਮੀਟਰ। ਇਸ ਦੇ ਵਿੱਚ ਜੀ ਸੱਤਰ ਕਿੱਲਿਆਂ ਦੇ ਵਿੱਚ ਇਹ ਟੈਂਟ ਸਿਟੀ ਸਜਾਈ ਜਾ ਰਹੀ ਹੈ, ਜਿਸ ਦੇ ਵਿੱਚ ਰੋਜ਼ਾਨਾ ਦਸ ਤੋਂ ਬਾਰਾਂ ਹਜ਼ਾਰ ਸੰਗਤ ਜਿਹੜੀ ਹੈ ਉਹ ਰੁਕ ਸਕੇਗੀ, ਜਿਸ ਦੇ ਵਿੱਚ ਦੋ ਤਰ੍ਹਾਂ ਦੇ ਅਰੇਂਜਮੈਂਟਸ ਕੀਤੇ ਜਾ ਰਹੇ ਆ। ਪਰਿਵਾਰ ਦੇ ਲਈ ਚਾਰ ਮੈਂਬਰਸ ਤੇ ਇੱਕ ਡੋਰਮੈਟਰੀ ਹੈ ਜਿਹਦੇ ਸੋਲਾਂ ਮੈਂਬਰ ਰੁਕ ਸਕਦੇ ਨੇ। ਐਦਾਂ ਹੀ ਇੱਕ ਟੈਂਟ ਸਿਟੀ ਝਿੰਜੜੀ ਵਿਖੇ ਸੱਤ ਏਕੜ 'ਚ ਬਣਾਈ ਜਾ ਰਹੀ ਹੈ, ਇਹਦੇ ਵਿੱਚ ਵੀ ਜਿਹੜਾ ਡੋਰਮੈਟਰੀਜ਼ ਹੈ ਤੇ ਰੂਮਸ ਹੈ। ਤੇ ਇੱਕ ਟੈਂਟ ਸਿਟੀ ਪੀ ਐਸ ਪੀ ਸੀ ਐਲ ਦਾ ਜਿਹੜੀ ਸਾਡਾ ਪਾਵਰ ਕਲੋਨੀ ਹੈ ਉਹਦੇ ਵਿੱਚ ਬਣਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਦੇਸ਼ ਤੋਂ ਜੋ ਸਾਰੇ ਮੁੱਖ ਮੰਤਰੀ ਸਾਹਿਬਾਨ ਜਾਂ ਜੋ ਵੀ ਸਾਡੇ ਡਿਗਨਿਟਰੀਜ਼ ਆਉਂਦੇ ਆ, ਐਮਬੈਸਡਰਸ ਆਉਂਦੇ ਆ, ਉਹਨਾਂ ਦੇ ਠਹਿਰਨ ਦੇ ਲਈ ਇਹ ਟੈਂਟ ਟੈਂਟ ਸਿਟੀਆਂ ਬਣਾਈਆਂ ਜਾ ਰਹੀਆਂ ਨੇ। ਪਾਰਕਿੰਗਸ ਪਹਿਲੀ ਵਾਰੀ ਜਿਹੜਾ ਹੈ ਇੱਕ ਸੌ ਛੇ ਏਕੜ 'ਚ ਵੀਹ ਪਾਰਕਿੰਗਾਂ ਅਨੰਦਪੁਰ ਸਾਹਿਬ ਦੀ ਚਾਰੋਂ ਦਿਸ਼ਾਵਾਂ 'ਚੋਂ, ਚਾਹੇ ਕੋਈ ਗੜਸ਼ੰਕਰ ਤੋਂ ਆ ਰਿਹਾ, ਚਾਹੇ ਨੰਗਲ ਤੋਂ ਆ ਰਿਹਾ, ਚਾਹੇ ਰੋਪੜ ਵਾਲੇ ਪਾਸੋਂ ਆ ਰਿਹਾ ਜਾਂ ਫਿਰ ਹਿਮਾਚਲ ਤੋਂ, ਅਲੱਗ-ਅਲੱਗ ਏਰੀਆਜ਼ ਦੇ ਵਿੱਚ ਵੀਹ ਪਾਰਕਿੰਗਸ, ਜਿਨ੍ਹਾਂ ਵਿੱਚ ਹਰ ਤਰ੍ਹਾਂ ਦਾ ਬੰਦੋਬਸਤ, ਸੀਸੀਟੀਵੀ ਕੈਮਰਾਜ਼, ਰਾਤ ਵਾਸਤੇ ਲਾਈਟਸ, ਪ੍ਰੋਪਰ ਜਿਹੜੇ ਪੋਰਟੇਬਲ ਪੋਰਟੇਬਲ ਵਾਸ਼ਰੂਮਸ ਨੇ ਜੋ ਹਰ ਇੱਕ ਘੰਟੇ ਬਾਅਦ ਸਾਫ਼ ਹੋਣਗੇ ਸੰਗਤ ਦੀ ਸਹੂਲਤ ਦੇ ਲਈ, help desk, first aid centre, ਇਹ ਸਾਰੀ ਪਾਰਕਿੰਗਸ, ਇਹ ਸਾਰੀ ਸੁਵਿਧਾਵਾਂ ਹੋਣਗੀਆਂ। ਤੇ ਉੱਥੋਂ ਹੀ ਤਾਂ ਕਿ ਆਨੰਦ ਅੰਦਰ ਜਿਹੜੀ ਸੰਗਤ ਨੂੰ ਸਹੂਲਤ ਹੋਵੇ, ਟ੍ਰੈਫਿਕ ਜੈਮ ਨਾ ਲੱਗੇ। ਸਾਰੇ ਤਿੰਨ ਤੋਂ ਚਾਰ ਕਿਲੋਮੀਟਰ ਤੋਂ ਦੂਰ ਕੋਈ ਵੀ ਪਾਰਕਿੰਗ ਨਹੀਂ ਹੈ। ਤੇ ਉਸ ਤੋਂ ਬਾਅਦ ਈ ਰਿਕਸ਼ਾਸ, ਪੰਜ ਸੌ ਈ ਰਿਕਸ਼ਾਸ ਤੇ ਸੌ ਮਿਨੀ ਬੱਸਿਸ ਦਾ ਇੰਤਜ਼ਾਮ ਕੀਤਾ ਜਾ ਰਿਹਾ, ਤਾਂ ਕਿ ਅਗਰ ਵੱਡਾ ਗਰੁੱਪ ਆ ਰਿਹਾ ਉਹ ਮਿਨੀ ਬੱਸਿਸ ਬੈਠ ਕੇ, ਤੇ ਅਗਰ ਕੋਈ ਪਰਿਵਾਰ ਦੇ ਨਾਲ ਹੈ ਉਹ ਆਪਣੀ ਇੱਛਾ ਦੇ ਅਨੁਸਾਰ ਈ ਰਿਕਸ਼ਾ 'ਚ ਬੈਠੇ। ਉਹ ਤਖਤ ਸਾਹਿਬ ਪਹਿਲਾਂ ਮੱਥਾ ਟੇਕਣਾ ਚਾਹੁੰਦਾ, ਪਹਿਲਾਂ ਸੀਸ ਗੁਰਦੁਆਰਾ ਸੀਸਗੰਜ ਸਾਹਿਬ ਜਾਣਾ ਚਾਹੁੰਦਾ, ਵਿਰਾਸਤੇ ਖਾਲਸਾ ਜਾਣਾ ਚਾਹੁੰਦਾ, ਵਿਰਾਸਤੇ ਖਾਲਸਾ 'ਚ ਐਗਜ਼ੀਬਿਸ਼ਨ ਵੀ ਲੱਗੀ ਹੋਊਗੀ, ਮੇਨ ਪੰਡਾਲ 'ਚ ਜਾਣਾ ਚਾਹੁੰਦਾ, ਤਾਂ ਕਿ ਇੱਥੇ ਸਾਰੇ ਹਰ ਵਕਤ ਚੌਵੀ ਘੰਟੇ ਚੱਲਦੇ ਰਹਿਣਗੇ। ਕਿਸੇ ਨੇ ਵਾਪਸ ਪਾਰਕਿੰਗ 'ਚ ਆਉਣਾ, ਹਰ ਇੱਕ ਈ ਰਿਕਸ਼ੇ ਦੇ ਉੱਤੇ ਪ੍ਰੋਪਰ ਮਾਰਕਿੰਗ ਹੋਊਗੀ ਕਿ ਤੁਸੀਂ ਕਿਹੜੀ ਪਾਰਕਿੰਗ ਤੋਂ ਆਏ ਹੋ, ਕਲਰ ਕੋਡਿੰਗ ਹੋਊਗੀ, ਸਿਰਫ ਆਪਣਾ ਪਾਰਕਿੰਗ ਦਾ ਕਲਰ ਕੋਡ ਯਾਦ ਰੱਖਣਾ ਤੇ ਉਸ ਤੋਂ ਬਾਅਦ ਤੁਸੀਂ ਜਿਹੜੇ ਹੈ ਦਰਸ਼ਨਾਂ ਕਰ ਸਕਦੇ ਹੋ। ਤੇ ਸੌ ਮਿਨੀ ਬੱਸਿਸ। ਐਦਾਂ ਹੀ ਮੋਹਾਲੀ ਦੇ ਏਅਰਪੋਰਟ ਵਿਖੇ, ਅਨੰਦਪੁਰ ਸਾਹਿਬ ਦੇ ਬੱਸ ਸਟੈਂਡ ਵਿਖੇ ਜਿਹੜਾ ਹੈ, ਅਨੰਦਪੁਰ ਸਾਹਿਬ ਦੇ ਰੇਲਵੇ ਸਟੇਸ਼ਨ ਵਿਖੇ ਖਾਸ ਬੰਦੋਬਸਤ ਕੀਤੇ ਜਾਣਗੇ। ਸਪੈਸ਼ਲ ਜਿਹੜੀ ਕੋਚ ਬੱਸਿਸ ਹੈ ਉਹ ਏਅਰਪੋਰਟ ਤੇ ਵੀ ਸਟੇਸ਼ਨ ਕੀਤੀਆਂ ਜਾਣਗੀਆਂ, ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਤੇ ਵੀ ਕੀਤੀ ਜਾਣਗੀਆਂ, ਤਾਂ ਕਿ ਜਿਹੜੀ ਵੀ ਸੰਗਤ ਬਾਹਰੋਂ ਆ ਰਹੀ ਹੈ ਉਹਨਾਂ ਦੇ ਸਹੂਲਤ ਦੇ ਲਈ ਹਰ ਇੱਕ ਘੰਟੇ ਦੇ ਬਾਅਦ ਜਿਹੜੀਆਂ ਹੈ ਸਾਡੀ ਬੱਸਿਸ ਉਹ ਮੋਹਾਲੀ ਦੇ ਏਅਰਪੋਰਟ ਤੋਂ ਚੱਲਣਗੀਆਂ। ਪਲੱਸ ਪੰਜਾਬ ਦੀ ਹਰ ਤਹਿਸੀਲ ਤੋਂ ਵੀ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਬੱਸਾਂ ਉਹ ਸੰਗਤਾਂ ਦੇ ਲਈ ਫ੍ਰੀ ਲਾਈਆਂ ਜਾਣਗੀਆਂ ਤੇਈ, ਚੌਵੀ, ਪੱਚੀ ਨਵੰਬਰ ਨੂੰ, ਤਾਂ ਕਿ ਉਹ ਸ਼੍ਰੀ ਅਨੰਦਪੁਰ ਸਾਹਿਬ ਆ ਕੇ ਨਤਮਸਤਕ ਹੋ ਸਕਣ ਪੰਜਾਬ ਦੀ ਹਰ ਇੱਕ ਤਹਿਸੀਲ ਤੋਂ। ਇਸ ਦੇ ਨਾਲ ਹੀ ਜਿਹੜਾ ਹੈ ਵਿਧਾਨ ਸਭਾ ਦੀ ਤਿਆਰੀ ਦੇ ਲਈ ਉੱਥੇ ਲੱਗੇ ਹੋਏ ਆ। ਵੀਹ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ, ਉਹਦੀ ਵੀ ਬਹੁਤ ਦਿਲੋਂ ਅਸੀਂ ਤਿਆਰੀ ਕਰ ਰਹੇ ਹਾਂ। ਪੂਰੇ ਅਨੰਦਪੁਰ ਸਾਹਿਬ ਦੇ ਨੂੰ ਵਾਈਟ ਸਿਟੀ ਦੇ ਵਿੱਚ ਕਨਵਰਟ ਕਰਨ ਦੇ ਲਈ ਇੱਥੋਂ ਤੱਕ ਕਿ ਜਿਹੜੇ ਸਾਡੇ ਇਲੈਕਟ੍ਰਿਕ ਪੋਲਸ ਹੈ ਉਹਨਾਂ ਨੂੰ ਵੀ ਵਾਈਟ ਪੇਂਟ ਕੀਤਾ ਜਾ ਰਿਹਾ, ਤੇ ਇੱਕ ਖਾਸ ਤਰ੍ਹਾਂ ਦੀ ਮਿਸ਼ਾਲਾਂ ਚਾਰ ਸ਼ਹਿਰਾਂ ਦੇ ਵਿੱਚ, ਜਿਸ ਦਾ ਨਾਮ ਅਸੀਂ ਸ਼ਹਾਦਤ ਦੀ ਲੋ ਰੱਖਿਆ, ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਸੀ, ਬਾਬਾ ਬਕਾਲਾ ਸਾਹਿਬ ਵਿਖੇ ਜਿੱਥੇ ਗੁਰੂ ਸਾਹਿਬ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਭਗਤੀ ਕੀਤੀ, ਤੇ ਪਟਿਆਲਾ ਵਿਖੇ ਜਿੱਥੇ ਗੁਰੂ ਸਾਹਿਬ ਨੇ ਬਹੁਤ ਲੰਬਾ ਸਮਾਂ ਬਿਤਾਇਆ। ਇਹ ਚਾਰੋਂ ਸ਼ਹਿਰਾਂ ਦੇ ਵਿੱਚ ਇਹ ਸਪੈਸ਼ਲ ਮਸ਼ਾਲਾਂ ਵੀ ਅਸੀਂ ਲਾਵਾਂਗੇ। ਇਹ ਜਿਹੜੇ ਸਾਰੇ ਪ੍ਰੋਗਰਾਮ ਸੀ ਤੇ ਬਹੁਤ ਸ਼ਰਧਾ ਤੇ ਸਤਿਕਾਰ ਦੇ ਨਾਲ ਸਾਡੀ ਸਾਰੇ ਸਾਥੀ, ਸਾਰੇ ਸਾਡੇ ਵਿਧਾਇਕ ਸਾਹਿਬਾਨ, ਸਾਰੇ ਅਫਸਰ ਸਾਹਿਬਾਨ ਲੱਗੇ ਹੋਏ ਆ, ਤੇ ਆਪ ਸਭ ਦੇ ਮਾਧਿਅਮ ਦੇ ਰਾਹੀਂ ਮੈਂ ਅੱਜ ਕੁੱਲ ਜਹਾਂ ਦੀ ਸੰਗਤ ਨੂੰ ਜਿਹੜਾ ਹੈ ਇਹ ਹੱਥ ਜੋੜ ਕੇ ਕਹਿੰਦਾ, ਸੱਦਾ ਦਿੰਦਾ ਕਿ ਆਓ ਤੇਈ, ਚੌਵੀ, ਪੱਚੀ। ਇੱਕ ਤਾਂ ਜਿੱਥੇ ਜਿੱਥੇ ਜਦੋਂ ਵੀ ਇਹ ਲਾਈਟ ਐਂਡ ਸਾਊਂਡ ਸ਼ੋਅ ਹੈ ਚਾਰ, ਜਿਵੇਂ ਕੱਲ੍ਹ ਪਟਿਆਲਾ, ਜਲੰਧਰ, ਫਤਿਹਗੜ੍ਹ ਸਾਹਿਬ ਤੇ ਪਠਾਨਕੋਟ ਹੈ। ਜਦੋਂ ਤੁਹਾਡੇ ਜ਼ਿਲ੍ਹੇ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੈ, ਆਪਣੇ ਪਰਿਵਾਰ ਸਮੇਤ ਜਾਓ, ਬਜ਼ੁਰਗਾਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਜ਼ਰੂਰ ਪਹੁੰਚੋ। ਤੇ ਜਿੱਥੋਂ ਜਿੱਥੋਂ ਨਗਰ ਕੀਰਤਨ ਗੁਜ਼ਰਨੇ ਨੇ, ਆਪਾਂ ਆਪਣੇ ਪਿੰਡਾਂ ਤੋਂ ਮੇਨ ਰੋਡ ਤੇ ਆ ਕੇ, ਆਪਣੇ ਸ਼ਹਿਰਾਂ ਤੋਂ ਮੇਨ ਰੋਡ ਤੋਂ ਆ ਕੇ ਗੁਰੂ ਸਾਹਿਬ ਦੇ ਸਤਿਕਾਰ ਵਜੋਂ ਤੇ ਨਾਲ ਹੀ ਤੇਈ, ਚੌਵੀ, ਪੱਚੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਈਏ ਤੇ ਆ ਕੇ ਗੁਰੂ ਸਾਹਿਬ ਦੀ ਇਸ ਲਾਸਾਨੀ ਸ਼ਹਾਦਤ ਨੂੰ ਸਜਦਾ ਅਰਪਣ ਕਰੀਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ ਜੀ। ਮੈਂ
ਵੈਸੇ ਜਿਹੜੇ ਲਾਈਟ ਐਂਡ ਸਾਊਂਡ ਸ਼ੋਅ ਦੱਸ ਰਹੇ ਹੋ ਤੁਸੀਂ, ਉਹ ਕਿ ਉਹਦੇ ਵੈਨਿਊਜ਼ ਜਿਹੜੇ ਨੇ ਕਿਸ ਤਰੀਕੇ ਨਾਲ ਸਿਲੈਕਟ ਕੀਤੇ ਗਏ ਨੇ, ਕਿਉਂਕਿ ਚਾਰ ਚਾਰ ਜ਼ਿਲ੍ਹਿਆਂ ਦੇ ਵਿੱਚੋਂ ਹੋਣੇ ਨੇ?
ਜਿਹੜੇ ਸ਼ਹਿਰ ਦੇ ਜੀ ਪ੍ਰਮੁੱਖ ਗਰਾਊਂਡਸ ਨੇ, ਜਿਵੇਂ